ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਲੋਕਾਂ ਦੇ ਹੱਥਾਂ 'ਚੋਂ ਖੋਏ ਜਾ ਰਹੇ ਨੇ ਹੱਕ ਔਰ ਲੋਕ ਬਹੁਤ ਪਰੇਸ਼ਾਨ ਹੈ, ਕਿਉਂਕਿ ਹਰ ਰੋਜ਼ ਕਿਸੇ ਨਾ ਕਿਸੇ ਪਾਸਿਓਂ ਮੋਟਰਸਾਈਕਲ ਜ਼ਰੂਰ ਹੋ ਰਹੇ ਨੇ ਚੱਕ, ਮਜਬੂਰ ਲੋਕਾਂ ਦੇ ਮੋਟਰਸਾਈਕਲ ਹੋ ਰਹੇ ਨੇ ਚੱਕ। ਸਾਡੇ ਨਾਲ ਵੀਰ ਜੀ ਆ, ਲਵਲੀ ਆਟੋ ਕੰਮ ਕਰਦੇ ਆ, ਸਾਡਾ ਭਰਾ ਨਾਲ ਹੀ ਆ, ਇਹਨਾਂ ਦੇ ਰਿਲੇਸ਼ਨ 'ਚ ਨੇ। ਮੋਟਰਸਾਈਕਲ ਚੱਕ ਹੋਇਆ। ਤੁਹਾਡੇ ਅੱਗੇ ਬੇਨਤੀ ਹੈ, ਤੁਹਾਡੇ ਅੱਗੇ ਅੱਗੇ ਅਪੀਲ ਹੈ, ਮੋਟਰਸਾਈਕਲ ਦਾ ਨੰਬਰ ਦੱਸ ਦੇਣਾ, ਇਹਨਾਂ ਦਾ ਨੰਬਰ, ਮੋਬਾਈਲ ਨੰਬਰ ਦੱਸ ਦੇਣਾ, ਅਸੀਂ ਇਹਨਾਂ ਦੀ ਹੈਲਪ ਕਰਨੀ ਹੈ। ਬੜੀ ਮੁਸ਼ਕਿਲ ਨਾਲ ਤੁਹਾਨੂੰ ਪਤਾ ਪਰਿਵਾਰਾਂ ਦੇ ਗੁਜ਼ਾਰੇ ਚੱਲਦੇ ਆ, ਬੰਦਾ ਬਹੁਤ ਔਖੇ ਹੋ ਕੇ ਇਹ ਸਪਲੈਂਡਰ ਮੋਟਰਸਾਈਕਲ ਜਿਹਨੂੰ ਚੱਕਦੇ ਆ ਚੋਰ, ਬੜਾ ਔਖਾ ਹੋ ਕੇ ਲੱਖ ਰੁਪਏ ਤੱਕ ਰੁਪਇਆ ਖਰਚ ਕੇ ਮੋਟਰਸਾਈਕਲ ਖਰੀਦਿਆ ਜਾਂਦਾ, ਜਿਹਨੂੰ ਫਿਰ ਕੌਡੀਆਂ ਦੇ ਭਾਅ ਤੇ ਇਹ ਚੋਰ ਵੇਚ ਦਿੰਦੇ ਆ। ਬਾਈ ਜੀ ਤੋਂ ਪੁੱਛ ਲੈਂਦੇ ਮੋਟਰਸਾਈਕਲ ਕਿੱਥੇ ਖੜਾ ਕੀਤਾ ਸੀਗਾ, ਨੰਬਰ ਪੁੱਛ ਲੈਣਾ, ਪਰ ਅਸੀਂ ਇਹਨਾਂ ਦੀ ਹੈਲਪ ਕਰਨੀ ਆ। ਮੈਨੂੰ ਪਤਾ ਬਹੁਤ ਵਾਰ ਸੌ ਚੋਂ ਨੱਬੇ ਵਾਰ ਤੁਸੀਂ ਮਦਦ ਕਰ ਦਿੰਦੇ ਆ, ਅੱਜ ਇਕਾਨਵੇਂ ਵਾਰ ਇਹਨਾਂ ਦੀ ਵੀ ਕਰ ਦੇਣੀ ਆ। ਔਰ ਵੈਸੇ ਤਾਂ ਮੈਂ ਬੜੀ ਵਾਰ ਕਹਿੰਦਾ ਕਿ ਜਦੋਂ ਕੋਈ ਹੈਲਪ ਕਰਦਾ ਉਹਦਾ ਸਨਮਾਨ ਦਾ ਕੋਈ ਆਪਾਂ ਨੂੰ ਕਰਜ਼ ਨਹੀਂ ਲਾਹ ਸਕਦੇ, ਪੈਸਿਆਂ 'ਚ ਗਿਣ ਨਹੀਂ ਸਕਦੇ, ਲੇਕਿਨ ਜਿਹੜਾ ਇਸ ਵੀਰ ਦੀ ਮਦਦ ਕਰੂਗਾ, ਇਹ ਸਾਡਾ ਭਰਾ ਆ, ਉਹਨੂੰ ਸਾਡੇ ਵੱਲੋਂ ਗੁਪਤ ਇਨਾਮ ਦਿੱਤਾ ਜਾਊਗਾ। ਔਰ ਬਾਈ ਜੀ ਤੁਸੀਂ ਦੱਸ ਦਿਓ ਕਿੱਥੇ ਕੰਮ ਕਰਦੇ ਹੋ, ਤੁਹਾਡਾ ਨਾਮ ਕੀ ਹੈ?
ਲਵਲੀ ਆਟੋ Nawanshahr, ਮੇਰਾ ਨਾਮ ਜਸਵੀਰ ਕੁਮਾਰ ਹੈ ਜੀ।
ਅੱਛਾ ਜੀ, ਲਵਲੀ ਆਟੋ ਕੰਮ ਕਰਦੇ ਆ।
ਹਾਂਜੀ।
ਇਹ ਮੋਟਰਸਾਈਕਲ ਕਦੋਂ ਚੱਕ ਹੋਇਆ?
ਕੱਲ੍ਹ ਸ਼ਾਮੀ।
ਸਪਲੈਂਡਰ ਰੰਗ, ਨੰਬਰ
ਸਪਲੈਂਡਰ bike ਹੈ ਜੀ, ਬਲੈਕ ਜੀ। ਪੀ ਬੀ ਬੱਤੀ ਡਬਲ ਏ ਛਿਆਹਠ ਚੌਂਤੀ।
ਪੀ ਬੀ ਬੱਤੀ ਡਬਲ ਏ ਛਿਆਹਠ ਚੌਂਤੀ, ਪੀ ਬੀ ਬੱਤੀ ਡਬਲ ਏ ਛਿਆਹਠ ਚੌਂਤੀ, ਬਲੈਕ ਕਲਰ ਹੈ ਔਰ ਮਾਡਲ
ਡਬਲ ਏ ਛਿਆਹਠ ਚੌਂਤੀ। ਹਾਂਜੀ। ਬਲੈਕ ਕਲਰ ਹੈ ਜੀ। ਨਵੰਬਰ ਵੀਹ ਜੀ।
ਨਵੰਬਰ ਵੀਹ, ਹਲੇ ਚਾਰ ਸਾਲ ਹੀ ਹੋਏ ਆ।
ਹਾਂਜੀ, ਚਾਰ ਸਾਲ ਹੋਏ ਜੀ।
ਤੇ ਤੁਹਾਡੇ ਨਾਂ ਤੇ ਆਰ ਸੀ ਵਿੱਚੇ ਸੀ?
ਮੇਰੇ ਨਾਮ 'ਤੇ ਜੀ। ਨਹੀਂ, ਮੇਰੇ ਕੋਲ ਆ ਸੀ।
ਆਰ ਸੀ ਤੁਹਾਡੇ ਕੋਲ ਹੈ।
ਮੇਰੇ ਕੋਲ ਆ ਸੀ।
ਕਈ ਵਾਰੀ ਕੀ ਹੁੰਦਾ ਕਿ ਚੋਰ ਜਿਹੜੇ ਆ ਬਹਾਨਾ ਲਾ ਦਿੰਦੇ ਆ ਜੀ ਮੈਂ ਵੇਚਣਾ ਚਾਹੁੰਦਾ ਜੀ ਮੋਟਰਸਾਈਕਲ, ਜਾਲੀ ਆਰ ਸੀ ਬਣਾ ਲੈਂਦੇ ਆ, ਨੰਬਰ ਪਲੇਟਾਂ ਪਿੱਛੇ ਕੋਈ ਹੋਰ ਲਾ ਦਿੰਦੇ ਆ, ਜਾਂ ਕਈ ਵੇਲੇ ਕੀ ਕਰਦੇ ਆ ਕਿਸੇ ਮਾੜੀ ਘਟਨਾ ਨੂੰ ਅੰਜਾਮ ਦੇ ਦਿੰਦੇ ਆ ਔਰ ਉਸ ਤੋਂ ਬਾਅਦ ਜਿਹੜਾ ਓਨਰ ਹੁੰਦਾ ਉਹ ਪਿਸਦਾ ਆ। ਤਾਂ ਇਹਨਾਂ ਨੇ ਪੁਲਿਸ ਕੰਪਲੇਂਟ ਕਰਵਾ ਦਿੱਤੀ ਹੈ। ਤੁਹਾਡੇ ਅੱਗੇ ਬੇਨਤੀ ਹੈ, ਤੁਸੀਂ ਬਲੈਕ ਰੰਗ ਦਾ ਸਪਲੈਂਡਰ ਮੋਟਰਸਾਈਕਲ, ਕਈ ਵੇਲੇ ਕੀ ਹੁੰਦਾ ਕਿ ਮੂਹਰੇ ਨਾਕਾ ਲੱਗਾ ਹੁੰਦਾ, ਮੋਟਰਸਾਈਕਲ ਸੁੰਨੀ ਜਗ੍ਹਾ ਤੇ ਛੱਡ ਕੇ ਭੱਜ ਵੀ ਜਾਂਦੇ ਆ, ਬੜੀ ਵਾਰ ਅਸੀਂ ਦਵਾਈ ਵੀ ਆ, ਪਰ ਤੁਸੀਂ ਨੰਬਰ ਫਿਰ ਤੋਂ ਆਪਾਂ ਪੁੱਛ ਲੈਣੇ, ਨੋਟ ਕਰ ਲਓ। ਤੁਹਾਨੂੰ ਕਿਤੇ ਬਲੈਕ ਰੰਗ ਦਾ ਸਪਲੈਂਡਰ ਮੋਟਰਸਾਈਕਲ ਪੀ ਬੀ ਬੱਤੀ ਡਬਲ ਏ ਛਿਆਹਠ ਚੌਂਤੀ ਨਜ਼ਰ ਆਉਂਦਾ, ਵੀਰ ਨਾਲ ਸੰਪਰਕ ਕਰ ਲਿਓ।
ਛਿਆਹਠ ਚੌਂਤੀ ਜੀ।
ਨੰਬਰ ਦੱਸ ਦਿਓ ਆਪਣਾ ਫਿਰ
Eight nine six eight nine one eight four double seven.
ਦੁਬਾਰਾ ਤੋਂ ਬੋਲ ਦਿਓ ਜੀ।
Eight nine six eight nine one eight four double seven.
ਚਾਰ ਸੱਤ ਸੱਤ। ਤੁਸੀਂ ਵੀਰ ਨਾਲ ਸੰਪਰਕ ਕਰ ਲੈਣਾ, ਸਾਡੇ ਨਾਲ ਸੰਪਰਕ ਕਰ ਲੈਣਾ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ, ਆਪਾਂ ਮਦਦ ਕਰਨੀ ਆ। ਫਿਰ ਕਹਿ ਦਿੰਦਾ, ਜਦੋਂ ਕੋਈ ਕਿਸੇ ਦੀ ਮਦਦ ਕਰਦਾ, ਇਨਸਾਨੀਅਤ ਦਿਖਾਉਂਦਾ, ਅਸੀਂ ਉਹਨੂੰ ਪੈਸੇ 'ਚ ਤੋਲ ਨਹੀਂ ਸਕਦੇ, ਪਰ ਫਿਰ ਵੀ ਜਿਹੜਾ ਇਹਨਾਂ ਵੀਰਾਂ ਦੀ ਮਦਦ ਕਰੇਗਾ, ਸਾਡੀ ਟੀਮ ਵੱਲੋਂ ਉਹਨਾਂ ਨੂੰ ਇੱਕ ਗੁਪਤ ਜਿਹੜਾ ਜ਼ਰੂਰ ਸਨਮਾਨ ਦਿੱਤਾ ਜਾਵੇਗਾ। ਬਹੁਤ ਬਹੁਤ ਸ਼ੁਕਰੀਆ।